शहर सुजानपुर को मिला हुआ सबसे नायाब तोहफा स्वामी विवेकानंद पार्क। इसके बनने के उपरांत सुजानपुर के लोगों ने इतनी खुशी जाहिर की थी कि मानो उनका कोई बहुत ही बड़ा सपना पूरा हो गया हो, परंतु सुजानपुर को मिले इस तोहफे की बात अगर आज की जाए तो ये पार्क आज बदहाली के आंसू बहा रहा है, जिसका मुख्य कारण है नगर काउंसिल सुजानपुर द्वारा इस पार्क के रखरखाव की ओर ध्यान न देना। यहाँ इस पार्क में काफ़ी सुजानपुर के लोग सैर करने आते हैं, परंतु वहीं दूसरी ओर पूरे तरीके से रखरखाव न होने के कारण व स्थायी तौर पर किसी कर्मचारी के न होने के कारण ये पार्क आज शराबियों के लिए भी वरदान बन चुका है। इस पार्क में कहीं शराब की खाली बोतलें, कहीं देसी शराब की थैलियां मिलना आम सी बात हो गई है। किसी समय नगर काउंसिल द्वारा जहां पर कैमरे भी लगवाए गए थे, परंतु आज पार्क में कैमरों के नामो निशान तक भी नहीं है, जो कि साफ साफ नगर काउंसिल सुजानपुर की नाकामी को दर्शा रहे हैं। वहीं पार्क में सुरक्षा के नाम पर भी कोई इंतजाम न होना कहीं ना कहीं नगर कौंसिल स्वयं पर की कार्यप्रणाली पर प्रश्न चिन्ह है। अब देखने यह है कि क्या नगर काउंसिल सुजानपुर अपनी कुंभकर्णी नींद से जागकर इस पार्क की ओर ध्यान देती है या नहीं। वहीं दूसरी ओर जब नगर काउंसिल सुजानपुर के कार्य साधक ऑफिसर से बात की गई तो उन्होंने बताया, मामला मेरे ध्यान में आ गया है और जल्द ही पहल के आधार पर स्वामी विवेकानंद पार्क की ओर ध्यान देकर पार्क की सुरक्षा और सुंदरता को बनाए रखने के लिए हर मुमकिन कोशिश की जाएगी।
ਸਰ, ਸਵਾਮੀ ਵਿਵੇਕਾਨੰਦ ਪਾਰਕ ਦੇ ਬਾਹਰ ਤੁਸੀਂ ਖੜੇ ਹੋ, ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਹੈ ਤੇ ਕਿੰਨੀ ਕੁ ਪਾਰਕ ਦੇ ਵਿੱਚ ਲੋਕਾਂ ਵਾਸਤੇ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਆ?
ਦੇਖੋ, ਜੇ ਅਸੀਂ ਸਵਾਮੀ ਵਿਵੇਕਾਨੰਦ ਪਾਰਕ ਦੀ ਸੁਰੱਖਿਆ ਦੀ ਗੱਲ ਕਰੀਏ ਤੇ ਸਾਡੇ ਵੱਲੋਂ ਜਿਹੜੇ ਕੋਈ ਇਸ ਤਰ੍ਹਾਂ ਪੁਆਇੰਟ ਦੇਣ ਦੀ ਗੱਲ ਆਏ, ਅਸੀਂ 0 ਪੁਆਇੰਟ ਦੇਵਾਂਗੇ, ਕਿਉਂਕਿ ਇਸ ਪਾਰਕ ਵਿੱਚ ਸਵੇਰੇ ਅਸੀਂ ਵੀ ਖੁਦ ਸੈਰ ਕਰਨ ਆਉਂਦੇ ਹਾਂ ਔਰ ਇਸ ਚੀਜ਼ ਨੂੰ ਜਗ ਜ਼ਾਹਿਰ ਗੱਲ ਹੈ ਕਿ ਜਿਹੜੇ ਪੋਲਿਊਟਡ ਲੋਕ ਹੈ, ਉਹ ਇੱਕ ਇਹੋ ਜਿਹੀ ਸਾਫ਼ ਜਗ੍ਹਾ ਨੂੰ ਚਾਹੁੰਦੇ ਆ ਕਿ ਉਹੀ ਜਗ੍ਹਾ ਹੋਏ, ਉੱਥੇ ਸੈਰ ਕਰਨ। ਔਰ ਕਾਫੀ ਸੁਜਾਨਪੁਰ ਦੀ ਕਰੀਮ ਅੱਛੇ ਲੋਕ ਇੱਥੇ ਆਉਂਦੇ ਆ ਸੈਰ ਕਰਨ। ਜਿਸ ਤਰ੍ਹਾਂ ਕਿ ਕੁਝ ਦਿਨ ਪਹਿਲੇ ਹੀ ਇੱਥੇ ਯੋਗਾ ਵਗੈਰਾ ਕਲਾਸ ਵੀ ਲੱਗਦੀ ਹੈ, ਇੱਥੇ ਯੋਗਾ ਵਗੈਰਾ ਕੀਤਾ ਜਾ ਰਿਹਾ ਸੀ। ਇੱਕ ਸ਼ਰਾਬੀ ਆਂਦਾ, ਸ਼ਰਾਬੀ ਆ ਕੇ ਗੱਭੇ ਬੈਠ ਜਾਂਦਾ ਤੇ ਆਪਣੀ ਭਾਸ਼ਾ ਵਿੱਚ ਗਲਤ ਮਲਤ ਗੱਲਾਂ ਕਰਦਾ ਹੈ। ਪਹਿਲੇ ਅਸੀਂ ਸੋਚਿਆ ਉਹਦੇ ਕੋਈ ਉਹਨੂੰ ਦੋ ਚਾਰ ਉਹਦੇ ਛੱਡੀ, ਉਹਨੂੰ ਇੱਥੋਂ ਕੱਢੀਏ, ਪਰ ਜਿੱਲੇ ਦੇਖਿਆ ਕਿ ਉਹ ਸ਼ਰਾਬ ਦੀ ਹਾਲਤ ਵਿੱਚ ਐਵੇਂ ਨਾ ਅਸੀਂ ਕੁਝ ਕਹੀਏ, ਇਹ ਪੁੱਠਾ ਪੈ ਜੇ ਤੇ ਡਿੱਗ ਜੇ, ਕੁਝ ਹੋ ਜੇ। ਪਰ ਜਿਸਲੇ ਉਹਦੇ ਵਾਸਤੇ ਪੁਲਿਸ ਨੂੰ ਵੀ ਇੱਥੇ ਇਤਲਾਹ ਕੀਤੀ ਸੀਗੀ, ਉਸੇ ਵੇਲੇ ਮੈਂ ਖੁਦ ਪੁਲਿਸ ਥਾਣੇ ਫੋਨ ਕੀਤਾ ਸੀਗਾ ਕਿ ਇੱਥੇ ਇੱਕ ਸ਼ਰਾਬੀ ਆ ਕੇ ਇਸ ਤਰ੍ਹਾਂ ਬਦਤਮੀਜ਼ੀ ਕਰ ਰਿਹਾ, ਪਰ ਇੱਥੇ ਕੁਝ ਪੁਲਿਸ ਨਹੀਂ ਪੁੱਜੀ। ਪੁਲਿਸ ਵਾਲੇ ਦੀ ਡਿਊਟੀ ਵੀ ਹੁੰਦੀ ਹੈ ਇੱਥੇ। ਇੱਥੇ ਕੋਈ ਸੰਘ ਵਾਲਿਆਂ ਦੀ ਵੀ ਇੱਕ ਕੋਈ ਕਲਾਸ ਲੱਗਦੀ ਹੈ। ਪੁਲਿਸ ਵਾਲੇ ਇੱਥੇ ਆਉਂਦੇ ਆ 7, 7:30 ਵਜੇ, ਪੁਲਿਸ ਵਾਲੇ ਆਪਣੇ ਮੋਟਰਸਾਈਕਲ ਲੈਂਦੇ ਆ, ਜਿਹੜੇ ਯੋਗਾ ਕਰ ਰਹੀ ਉਹਦੀ ਸੁਰੱਖਿਆ ਜਿਹੜੀ ਰਾਮ ਭਰੋਸੇ ਹੋ ਜਾਂਦੀ ਹੈ, ਉਹ ਚੁੱਪਚਾਪ ਇੱਥੋਂ ਚੱਲ ਜਾਂਦੇ ਆ। ਰਹੀ ਗੱਲ ਉਸ ਤੋਂ ਬਾਅਦ ਸੁਰੱਖਿਆ ਦੀ, ਤੇ ਸੁਰੱਖਿਆ ਨਹੀਂ ਇੱਥੇ, ਸਿਰਫ ਉਸ ਤੋਂ ਬਾਅਦ ਬਿਪਤਾ ਹੀ ਹੁੰਦੀ ਹੈ।
ਤਾਂ ਦੇਖਣ ਨੂੰ ਮਿਲਦਾ ਬੜਾ ਹੀ ਪਵਿੱਤਰ ਨਾਮ ਰੱਖਿਆ ਗਿਆ ਸਵਾਮੀ ਵਿਵੇਕਾਨੰਦ ਪਾਰਕ। ਅੱਜ ਦੀ ਗੱਲ ਕੀਤੀ ਜਾਏ ਤੇ ਨਸ਼ੇ ਦੀਆਂ ਕਿੰਨਾ ਕੁ ਇੱਥੇ ਸਮਾਨ ਪਿਆ ਹੁੰਦਾ?
ਜਿਸ ਤਰ੍ਹਾਂ ਕਿ ਤੁਸੀਂ ਜਿਸ ਵੇਲੇ ਅੰਦਰ ਦੇਖ ਰਹੇ ਸੀ ਕਿ ਕਿਤੇ ਸਮਾਨ ਪਿਆ ਦਾ, ਮੇਰੇ ਮੂੰਹੋਂ ਇੱਕ ਮੇਰੇ ਅੰਤਰਾਤਮਾ ਤੋਂ ਗੱਲ ਨਿਕਲੀ ਸੀ ਕਿ ਸਵਾਮੀ ਵਿਵੇਕਾਨੰਦ ਜੀ ਦੀ ਜਿਹੜੀ ਪ੍ਰਤਿਮਾ ਲੱਗੀ ਹੈ, ਉਹ ਵੀ ਇੱਥੇ ਰਹਿ ਖੁਸ਼ ਤੇ ਨਹੀਂ ਹੋਣੀ ਕਿ ਉਹਨਾਂ ਨੇ ਦੇਸ਼ ਵਾਸਤੇ ਇੰਨਾ ਕੁਛ ਕੀਤਾ, ਅੱਜ ਉਹਨਾਂ ਦੀ ਪ੍ਰਤਿਮਾ ਇੱਥੇ ਲਾਈ ਗਈ ਹੈ, ਉੱਪਰ ਘੱਟੋ ਘੱਟੀ ਹੋ ਗਏ ਇਧਰ। ਹਾਂ, ਦਿਨ ਤਿਉਹਾਰ ਨੂੰ ਕੋਈ ਉਹ ਸਾਫ਼ ਕਰ ਦਿੰਦਾ ਹੋਏ ਤੇ ਕਹਿ ਨਹੀਂ ਸਕਦਾ ਕਿਆ ਪ੍ਰਤਿਮਾ ਜਿਹੜੀ ਇਹ ਸਾਡੇ ਦੇਸ਼ ਦੇ ਇਹ ਅਮੁੱਲ ਵਿਅਕਤੀ ਹੈਗੇ ਆ, ਉਹਨਾਂ ਦਾ ਸਿਰਫ ਕੱਦ ਇੰਨਾ ਹੀ ਹੈ ਕਿ ਦਿਨ ਬਾਅਦ ਯਾਦ ਕਰੋ, ਉਸ ਤੋਂ ਬਾਅਦ ਉਹਨਾਂ ਨੂੰ ਛੱਡ ਦਿਓ। ਚਾਹੀਦਾ ਇਹ ਹੈ ਕਿ ਪ੍ਰੋਪਰ ਤਰੀਕੇ ਨਾਲ ਪਾਰਕ ਦੀ ਸਾਫ਼ ਸਫਾਈ ਕੀਤੀ ਜਾਏ, ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਪ੍ਰਤਿਮਾ ਦੀ ਸਫਾਈ ਕੀਤੀ ਜਾਏ ਔਰ ਪ੍ਰੋਪਰ ਤਰੀਕੇ ਨਾਲ ਰੱਖ ਰਖਾਵ ਕੀਤਾ ਜਾਏ ਕਿ ਤਾਂ ਕਿ ਲੋਕੀ ਖੁਸ਼ ਹੋਣ ਕਿ ਸੁਜਾਨਪੁਰ ਨੂੰ ਇੱਕ ਸੌਗਾਤ ਮਿਲੀ ਹੈ। ਸੁਜਾਨਪੁਰ ਲੋਕਾਂ ਨੂੰ ਨਗਰ ਕੌਂਸਲ ਵੱਲੋਂ, ਰਘੁਨਾਥ ਸਾਹਿਬ ਪੁਰੀ ਵੱਲੋਂ ਇੱਕ ਬੜੀ ਵਧੀਆ ਸੌਗਾਤ ਮਿਲੀ ਸੀ। ਔਰ ਜਿਸ ਤਰ੍ਹਾਂ ਯਾਦ ਹੈ ਕਿ ਰਘੁਨਾਥ ਸਾਹਿਬ ਪੁਰੀ ਉਹਨਾਂ ਨੇ ਇਹ ਜਿਹੜਾ ਪਾਰਕ ਗਿਫਟ ਕੀਤਾ ਸੀਗਾ ਲੋਕਾਂ ਨੂੰ, ਪਰ ਕਿਤੇ ਨਾ ਕਿਤੇ ਅਸੀਂ ਲੋਕ ਇਹਨੂੰ ਰੱਖਣ ਵਿੱਚ ਸਹੀ ਨਹੀਂ ਕਰ ਰਹੇ। ਅਸੀਂ ਕਿਤੇ ਨਾ ਕਿਤੇ ਆਪਣੇ ਧਰਮ ਤੋਂ, ਆਪਣੇ ਫਰਜ਼ ਤੋਂ ਭਟਕ ਚੁੱਕੇ ਹਾਂ।
ਨਸ਼ੇ ਦੀ ਗੱਲ ਕੀਤੀ ਹੈ, ਕੋਈ ਸਮਾਨ ਵੀ ਪਿਆ ਅੰਦਰ ਦੇਖਣ ਨੂੰ ਮਿਲਿਆ ਨਸ਼ੇ ਦਾ?
ਦੇਖੋ, ਬੋਤਲ, ਸ਼ਰਾਬ ਦੀ ਬੋਤਲਾਂ ਪਈਆਂ ਹੋਈਆਂ ਅੰਦਰ, ਟੁੱਟੀ ਬੋਤਲਾਂ ਪਈਆਂ ਸੀ। ਪਾਰਕ ਵਿੱਚ ਲੋਕੀ ਨੰਗੇ ਪੈਰੀ ਘਾਹ ਉੱਪਰ ਚੱਲਣਾ ਪਸੰਦ ਕਰਦੇ ਆ, ਉਹਦੇ ਵਿੱਚ ਟੁੱਟੀ ਬੋਤਲਾਂ ਵੀ ਆਈ ਜਿਹੜੀਆਂ ਖੁਦ ਚੁੱਕ ਕੇ ਸਾਈਡ ਤੇ ਵੀ ਸੁੱਟੀਆਂ। ਫਰੂਟੀਆਂ ਜਿਹੜੀਆਂ ਹੁੰਦੀਆਂ, ਪਲਾਸਟਿਕ ਦੀ ਫਰੂਟੀਆਂ, ਉਹਦੇ ਕਵਰ ਪਏ ਹੋਏ ਆ। ਇਹਦਾ ਮਤਲਬ ਕਿਤੇ ਨਾ ਕਿਤੇ ਇੱਥੇ ਨਸ਼ਾ ਹੋ ਰਿਹਾ, ਦਿਨ ਬ ਦਿਨ ਹੋ ਰਿਹਾ।
ਦੇਖਣ ਨੂੰ ਮਿਲਦਾ ਛੋਟੇ ਛੋਟੇ ਬੱਚਿਆਂ ਦੇ ਕੀ ਮੈਸੇਜ ਆਉਂਦਾ ਉਹਨਾਂ ਨੂੰ?
ਉਹ ਦੇਖੋ, ਉਹ ਸੋਚਦੇ ਹੋਣੇ ਕਿ ਇਹ ਬੜੀ ਵਧੀਆ ਚੀਜ਼ ਹੈ, ਅਸੀਂ ਤਾਂ ਫਰੂਟੀ ਬਾਜ਼ਾਰੋਂ ਲੈ ਕੇ 10 ਰੁਪਏ ਦੀ ਪੀਂਦੇ ਹਾਂ, ਇਹ 20 ਰੁਪਏ ਵਾਲੀ ਕਿਤੇ ਜ਼ਿਆਦਾ ਵਧੀਆ ਤੇ ਨਹੀਂ ਹੁੰਦੀ। ਕਿਤੇ ਨਾ ਕਿਤੇ ਉਹਦਾ ਮਨ ਨਾ ਭਟਕੇ ਕਿ ਇਹ ਕਿਹੜੀ ਚੀਜ਼ ਹੈ ਜਿਹੜੀ ਜ਼ਿਆਦਾ ਵਧੀਆ ਲੱਗ ਰਹੀ ਹੈ।
ਨਸ਼ਾ ਮੁਕਤ ਪੰਜਾਬ ਦੀ ਗੱਲ ਕੀਤੀ ਜਾਂਦੀ ਹੈ, ਲੱਗਦਾ ਕਿ ਨਸ਼ਾ ਮੁਕਤ ਪੰਜਾਬ ਹੋ ਰਿਹਾ?
ਹਾਂ, ਨਸ਼ਾ ਮੁਕਤ ਪੰਜਾਬ ਬਿਲਕੁਲ ਹੋ ਰਿਹਾ ਕਿਤਾਬਾਂ ਵਿੱਚ। ਜੇ ਅਸੀਂ ਗੱਲ ਕਰੀਏ ਨਸ਼ਾ ਮੁਕਤ ਪੰਜਾਬ ਦੀ, ਉਹ ਕਿਤਾਬਾਂ ਵਿੱਚ ਹੋ ਰਿਹਾ। ਜੇਕਰ ਅਸੀਂ ਹਕੀਕਤ ਵਿੱਚ ਆਈਏ ਤੇ ਇਸ ਰੋਡ ਤੇ ਤੁਸੀਂ ਮੇਰੇ ਨਾਲ ਅੱਜ ਸ਼ਾਮ ਤੱਕ ਰਹੋ, ਤੁਹਾਨੂੰ ਮੈਂ ਇੱਥੇ ਘੱਟੋ 500 ਬੰਦਾ ਗਿਣਾਂਗਾ ਜਿਹੜਾ ਨਸ਼ੇ ਲੈ ਕੇ ਜਾਣਗੇ, ਨਸ਼ੇ ਲੈ ਕੇ ਆਣਗੇ, ਨਸ਼ੇ ਕਰਕੇ ਲੰਘਣਗੇ।
ਦੇਖਣ ਨੂੰ ਮਿਲਦਾ ਕਿ ਪੁਲਿਸ ਵੱਲੋਂ ਇੱਕ ਇੱਥੇ ਚੌਂਕੀ ਬਣਾਈ ਗਈ ਸੀ ਸੁਰੱਖਿਆ ਵਾਸਤੇ ਕਿ ਕੋਈ ਵੀ ਅੰਦਰ ਵਿਅਕਤੀ ਉੱਦਾਂ ਦਾ ਨਾ ਜਾਏ, ਕਿਉਂਕਿ ਮਾਵਾਂ ਭੈਣਾਂ ਨੇ ਜਾਣਾ ਹੁੰਦਾ ਹੈ। ਤੇ ਕਿਆ ਸੁਰੱਖਿਆ ਵਾਸਤੇ ਉਹਨੇ ਚੌਂਕੀ ਦਾ ਇੰਤਜ਼ਾਮ ਹੋਇਆ ਜਾਂ ਖਾਲੀ ਚੌਂਕੀ ਬਣਾਈ ਗਈ ਸੀ ਇੱਥੇ?
ਜੇ ਤੁਸੀਂ ਚੌਂਕੀ ਦੇ ਬਾਹਰੋਂ ਬਹੁਤ ਸੋਹਣੀ ਟਾਇਲ ਲੱਗੀ ਹੋਈ ਹੈ, ਪਰ ਜਿਹਦੇ ਅੰਦਰ ਜਾ ਦੇਖੋ ਤੁਸੀਂ ਉੱਥੇ ਖਲੋ ਨਹੀਂ ਸਕਦੇ, ਕਿਉਂਕਿ ਹਮੇਸ਼ਾ ਉਸ ਚੀਜ਼ ਦੀ ਸਾਂਭ ਕੀਤੀ ਜਾਂਦੀ ਜਿਹੜੀ ਚੀਜ਼ ਇਸਤੇਮਾਲ ਕੀਤੀ ਜਾਏ। ਜਿਸ ਚੀਜ਼ ਨੂੰ ਇਸਤੇਮਾਲ ਹੀ ਕਦੀ ਨਹੀਂ ਕੀਤਾ, ਉੱਥੇ ਕਾਹਦੀ ਸੁਰੱਖਿਆ? ਸੁਰੱਖਿਆ ਨਾਂ ਤੇ ਐਵੇਂ ਸਿਰਫ ਕਮਰੂ ਜਿਹਾ ਬਣਾ ਦਿੱਤਾ ਛੋਟਾ ਜਿਹਾ ਕਿ ਐਵੇਂ ਲੋਕੀ ਦੇਖਣਗੇ ਇੱਥੇ ਪਤਾ ਨਹੀਂ ਕੀ ਹੈ, ਕੁਛ ਨਹੀਂ ਹੈਗਾ। ਸੁਰੱਖਿਆ ਜ਼ੀਰੋ ਹੈਗੀ ਹੈ ਔਰ ਰੱਖ ਰਖਾਵ ਜ਼ੀਰੋ ਹੈਗਾ।
ਜਿਹੜੇ ਕੈਮਰੇ ਲਗਾਏ ਗਏ ਆ, ਕਿਆ ਲੱਗਦਾ ਤੁਹਾਨੂੰ ਚੱਲਦੇ ਹੋਣਗੇ ਉਹ?
ਆ ਦੇਖੋ, ਇਹ ਤੁਹਾਡੇ ਹੱਥ ਵਿੱਚ ਕੈਮਰਾ ਹੈਗਾ, ਤੁਹਾਡੇ ਕੋਲ ਇੱਕ ਪਾਵਰ ਹੈਗੀ ਹੈ, ਪ੍ਰੈਸ ਦੀ, ਮੀਡੀਆ ਦੀ ਪਾਵਰ ਹੈਗੀ ਹੈ, ਤੁਸੀਂ ਆਪਣੇ ਕੈਮਰੇ ਨੂੰ ਘੁਮਾ ਕੇ ਦੇਖੋ, ਕਿਆ ਕਿਤੇ ਕੈਮਰੇ ਹੈ ਵੀ ਹੈ। ਜੇ ਕੈਮਰਾ DVR ਅੰਦਰ ਪਿਆ ਦਾ, ਸਿਰਫ ਖੋਖਾ ਪਿਆ ਦਾ, ਕੋਈ ਕੈਮਰਾ ਨਹੀਂ ਹੈਗਾ ਇੱਥੇ। ਐਵੇਂ ਕਿਸੇ ਨੂੰ ਡਰਾਉਣ ਵਾਸਤੇ ਕਿਹਾ ਜਾਏ ਇੱਥੇ ਕੈਮਰਾ ਲੱਗੇ, ਗੱਲ ਵੱਖਰੀ ਆ।
ਕੱਲ੍ਹ ਨੂੰ ਕੋਈ ਇੱਥੇ ਹਾਦਸਾ ਹੋ ਜਾਂਦਾ, ਕਿੱਦਾਂ ਕਿ ਨੌਜਵਾਨ ਪੀੜ੍ਹੀ ਆਉਂਦੀ ਹੈ, ਤੇ ਕੌਣ ਜ਼ਿੰਮੇਵਾਰ ਹੋਏਗਾ?
ਪਰਮਾਤਮਾ।
ਕਿਉਂ?
ਪਰਮਾਤਮਾ ਥੱਲੇ ਦੱਸੇਗਾ ਕਿ ਕੱਲ੍ਹ ਜਿਸਲੇ ਹਾਦਸਾ ਹੋਇਆ ਸੀ, ਉਹਲੇ ਕੈਮਰੇ ਮੈਂ ਥੋੜ੍ਹੀ ਦੇਰ ਬੰਦ ਕਰਤੇ, ਕਿ ਜੋ ਕੀਤਾ ਪਰਮਾਤਮਾ ਨੇ ਕੀਤਾ, ਮਾੜਾ ਜੋ ਕਰਦਾ ਪਰਮਾਤਮਾ ਹੀ ਕਰਦਾ। ਨਗਰ ਕੌਂਸਲ ਕੋਈ ਮਾੜਾ ਨਹੀਂ ਕੀਤਾ, ਹੁਣ ਸਭ ਕੁਝ ਵਧੀਆ ਹੀ ਕੀਤਾ ਦਾ ਇੱਥੇ।
ਕਿਉਂ ਨਗਰ ਕੌਂਸਲ ਧਿਆਨ ਨਹੀਂ ਦਿੰਦੀ ਇੰਨਾ ਕੁਝ ਹੋਣ ਤੋਂ ਬਾਅਦ?
ਟਾਈਮ ਦੀ ਕਮੀ, ਟਾਈਮ ਬੜਾ, ਇੱਥੋਂ ਕੀ ਲੈਣਾ ਕਿਸੇ ਨੇ? ਕਿਤੇ ਗਲੀਆਂ ਨਾਲੀਆਂ ਬਣਾਵਾਂਗੇ, ਉੱਥੋਂ ਕੁਝ ਕਮਿਸ਼ਨ।
ਦੇਖਣ ਨੂੰ ਮਿਲਦਾ, ਸਵਾਮੀ ਵਿਵੇਕਾਨੰਦ ਪਾਰਕ ਬਣਾਈ ਗਈ ਸੀ ਬੱਚਿਆਂ ਦੀ ਸਹੂਲਤ ਵਾਸਤੇ। ਕਾਫੀ ਲੰਬੇ ਸਮੇਂ ਤੱਕ ਵ੍ਰਿਕਸ਼ ਡਿੱਗ ਗਿਆ ਹੈ, ਜਿਹਦੇ ਕਰਕੇ ਕਿਸੇ ਦਾ ਵੀ ਧਿਆਨ ਨਹੀਂ ਜਾਂਦਾ। ਅੱਜ ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਦੇਖਿਆ ਇੱਥੇ?
ਅਸੀਂ ਇਸ ਬ੍ਰਿਕਸ਼ ਦੀ ਹੀ ਗੱਲ ਨਹੀਂ ਕਰ ਰਹੇ। ਇਹ ਪਾਰਕ ਜਿਸ ਵੇਲੇ ਬਣਿਆ ਸੀ, ਇਹ ਇੱਕ ਸ਼ਹਿਰ ਦੀ ਇੱਕ ਸੁੰਦਰਤਾ ਸੀ, ਲੋਕੀ ਇਹਨੂੰ ਦੂਰੋਂ ਦੂਰੋਂ ਦੇਖਣ ਆਉਂਦੇ ਸੀ। ਅੱਜ ਇਸ ਪਾਰਕ ਦਾ ਇਹ ਹਾਲ ਹੈ, ਸ਼ਾਮ ਨੂੰ ਕਿਤੇ ਆ ਕੇ ਦੇਖੋ, ਇੱਥੇ ਨਸ਼ੇੜੀਆਂ ਦਾ ਜਿਹੜਾ ਅੰਬਾਰ ਲੱਗੇ ਦਾ ਹੁੰਦਾ ਹੈ, ਕੋਈ ਦਾਰੂ ਪੀਣ ਡਿਆ, ਕੋਈ ਨਸ਼ੇ ਦਾ ਕੰਮ ਕਰ ਰਿਹਾ। ਮੈਂ ਕਹਿੰਦਾ ਇਹ ਇੱਕ ਯੂਥ ਨੂੰ ਸੈਰਗਾਹ ਮਿਲੀ ਹੈ, ਲੋਕਾਂ ਨੂੰ ਸੈਰ ਕਰਨ ਦੀ ਜਗ੍ਹਾ ਮਿਲੀ ਹੈ। ਲੋਕਾਂ ਨੂੰ ਚਾਹੀਦਾ ਇੱਥੇ ਜਿਹੜਾ ਸਿਗਰਟ ਔਰ ਨਸ਼ਾ ਪ੍ਰਤੀਬੰਧਿਤ ਹੋਣਾ ਚਾਹੀਦਾ। ਜਿਹੜੇ ਇੱਥੇ ਚੌਕੀਦਾਰ ਰੱਖੇ ਹੈ, ਉਹ 24 ਘੰਟੇ ਵਾਸਤੇ ਹੈ। ਉਹਨਾਂ ਦੀ ਤਨਖਾਹ ਜਿਹੜੀ ਹੈ ਦਿਨ ਦੀ ਵੱਖਰੀ ਹੈ, ਰਾਤ ਦੀ ਵੱਖਰੀ ਹੈ। ਜਾਂ ਤੇ ਸਰਕਾਰ ਨੂੰ ਚਾਹੀਦਾ ਦੋ ਬੰਦੇ ਡਿਪਲਾਏ ਕਰੋ। ਕਾਰਨ ਹੈ ਇੱਥੇ ਜਿਹੜਾ ਵੀ ਅੰਦਰ ਬੰਦਾ ਸਿਗਰਟ ਪੀਂਦਾ ਲੱਭਦਾ ਹੈ, ਉਹਦੇ ਤੇ ਜਿਹੜਾ ਜੁਰਮਾਨਾ ਲਗਾਇਆ ਜਾਏ। ਇਹ ਦਰਖਤ ਦੇਖਣ ਚ ਆਇਆ, ਅਸੀਂ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਲੰਘ ਰਹੇ ਹਾਂ ਔਰ ਇਹ ਦਰਖਤ ਅੱਜ ਦਾ ਨਹੀਂ ਡਿੱਗਿਆ, ਇਹਨੂੰ ਘੱਟੋ ਘੱਟ 8-10 ਮਹੀਨੇ ਹੋ ਗਏ ਆ। ਮੈਨੂੰ ਤੇ ਇਉਂ ਲੱਗਦਾ ਹੈ ਜਾਂ ਤੇ ਸਾਡੀ ਕਮੇਟੀ ਜਿਹੜੀ ਹੈ ਉਹ ਕਿਸੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ ਤੇ ਜਾਂ ਉਹ ਕਿਸੇ ਨੂੰ ਮੌਕਾ ਦੇ ਰਹੀ ਹੈ ਕਿ ਚੁੱਕ ਕੇ ਲੈ ਜਾਓ ਤੇ ਉਹਦੇ ਬਾਅਦ ਅਸੀਂ ਦੀਵਾਰ ਬਣਾਈਏ।
ਤਾਂ ਦੇਖਣ ਨੂੰ ਮਿਲਦਾ ਰਾਤ ਨੂੰ ਗੇਟ ਬੰਦ ਹੋ ਜਾਂਦਾ ਹੈ। ਕਿਆ ਲੱਗਦਾ ਨਹੀਂ ਇਹ ਚੋਰ ਰਸਤਾ ਵੀ ਸਾਬਤ ਹੋ ਰਿਹਾ?
ਬਿਲਕੁਲ, ਬਿਲਕੁਲ। ਇਹ ਸਹੀ ਮਾਇਨੇ 'ਚ ਜਿਹੜੇ ਗਲਤ ਕੰਮ ਕਰਦੇ ਉਹਨਾਂ ਵਾਸਤੇ ਇੱਕ ਚੋਰ ਰਸਤਾ ਹੈ। ਮੈਂ ਤੇ ਕਹਿੰਦਾ ਕਿ ਰਾਤ ਨੂੰ ਇੱਥੇ ਚੌਕੀਦਾਰ ਹੋਣਾ ਚਾਹੀਦਾ। ਪਿਛਲੇ ਦਿਨੀਂ ਕਾਫੀ ਇੱਥੇ ਪੁਲਿਸ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਇੱਕ ਪੁਲਿਸ ਪੋਸਟ ਵੀ ਬਣਾਈ, ਕਿਉਂਕਿ ਇੱਥੇ ਦੋ ਤਿੰਨ ਚੋਰੀਆਂ ਹੋ ਗਈਆਂ ਸੀ। ਲੋਕੀ ਸੈਰ ਕਰਨ ਆਉਂਦੇ ਸੀ, ਬਾਹਰ ਮੋਟਰਸਾਈਕਲ ਸਕੂਟੀਆਂ ਲਾਉਂਦੇ ਸੀ। ਲਗਾਤਾਰ ਇੱਕ ਦੋ ਚੋਰੀ ਹੋਈ, ਜਿਹਦੇ ਕਰਕੇ ਇੱਥੇ ਪੁਲਿਸ ਪ੍ਰਸ਼ਾਸਨ ਨੇ ਆਪਣੀ ਇੱਕ ਪੋਸਟ ਬਣਾ ਕੇ ਉਸ ਚੀਜ਼ ਨੂੰ ਕੰਟਰੋਲ ਕਰਨ ਦਾ ਜਿਹੜਾ ਹੈ ਉਹ ਜਿੰਮਾ ਲਿਆ ਸੀ ਤੇ ਵਿੱਚ ਪੀਸੀਆਰ ਵੀ ਚੱਕਰ ਲਗਾਉਂਦੀ ਸੀ, ਲੇਕਿਨ ਹੁਣ ਤੇ ਕਾਫੀ ਦਿਨਾਂ ਤੋਂ ਇਹ ਚੀਜ਼ਾਂ ਬੰਦ ਹੋ ਗਈਆਂ।
ਕਿਉਂ ਨਹੀਂ ਪੁਲਿਸ ਧਿਆਨ ਦਿੰਦੀ? ਕਿਉਂਕਿ ਇੱਥੇ ਕਾਫੀ ਲੋਕਾਂ ਦਾ ਆਉਣ ਜਾਣ ਹੈ, ਕਾਫੀ ਵਹੀਕਲ ਵੀ ਲੱਗਦੇ ਆ, ਉਹ ਦੇਖਣ ਨੂੰ ਮਿਲਦਾ, ਨੌਜਵਾਨ ਪੀੜ੍ਹੀ ਇੱਥੇ ਰਹਿੰਦੀ ਹੈ, ਖੇਲਦੀ ਵੀ ਹੈ, ਕਿਉਂ ਨਹੀਂ ਪੁਲਿਸ ਧਿਆਨ ਦਿੰਦੀ ਇਸ ਪਾਸੇ?
ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਸੀ ਤੇ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰ ਸਕਣੇ ਆ, ਇਹ ਤੇ ਜ਼ਿੰਮੇਦਾਰ ਅਫੀਸਰਾਂ ਦਾ ਕੰਮ ਹੈ ਕਿ ਜਿੱਥੇ ਜਿੱਥੇ ਵੀ ਸਾਡੇ ਸ਼ਹਿਰ ਦੇ ਵਿੱਚ ਸੈਂਸਿਟਿਵ ਏਰੀਆਜ਼ ਨੇ, ਉੱਥੇ ਉੱਥੇ ਜ਼ਰੂਰ ਪੁਲਿਸ ਨੂੰ ਡਿਊਟੀ ਲਗਾਉਣੀ ਚਾਹੀਦੀ ਹੈ, ਤਾਂ ਕਿ ਜਿਹੜੇ ਗਲਤ ਕੰਮ ਹੋ ਰਹੇ ਹੈ ਉਹਨਾਂ ਤੇ ਨਕੇਲ ਪਾਈ ਜਾ ਸਕੇ। ਹੁਣ ਰਹਿ ਗਈ ਗੱਲ, ਦੇਖੋ, ਸ਼ਿਵ ਸੈਨਾ ਤੇ ਇੱਕ ਸਮਾਜਿਕ ਕੰਮਾਂ ਦੇ ਵਿੱਚ ਬਿਜ਼ੀ ਹੈ, ਸਨਾਤਨ ਧਰਮ ਦਾ ਵੀ ਕੰਮ ਕਰਦੀ ਹੈ, ਜਿਹੜੇ ਗਰੀਬ ਲੋਕੀ ਨੇ ਉਹਨਾਂ ਦੀ ਮਦਦ ਵੀ ਕਰਦੀ ਹੈ। ਹੁਣ ਅਸੀਂ ਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ ਨੂੰ ਤਿਆਰ ਹਾਂ, ਲੇਕਿਨ ਪ੍ਰਸ਼ਾਸਨ ਉਸ ਚੀਜ਼ ਨੂੰ ਜਿਹੜਾ ਸਾਡੇ ਸਹਿਯੋਗ ਨੂੰ ਐਕਸੈਪਟ ਹੀ ਨਹੀਂ ਕਰਨਾ ਚਾਹੁੰਦਾ।
ਸਰ, ਮੌਕੇ ਤੇ ਤੁਸੀਂ ਸਾਡੇ ਨਾਲ ਜਾ ਕੇ ਦੇਖਿਆ ਵੀ ਹੈ, ਅੰਦਰ ਨਸ਼ੇ ਦੀਆਂ ਬੋਤਲਾਂ ਪਈਆਂ, ਗੁਟਕੇ ਪਏ ਆ, ਕੀ ਦੇਖਿਆ?
ਅਸੀਂ ਇਸੇ ਚੀਜ਼ ਨੂੰ ਲੈ ਕੇ ਖੁਦ ਵੀ ਸ਼ਰਮਸਾਰ ਹੋ ਰਹੇ ਹਾਂ ਕਿ ਇੱਕ ਸੈਰਗਾਹ ਬਣਾਈ ਗਈ ਯੂਥ ਦੀ ਸਿਹਤ ਨੂੰ ਤੰਦਰੁਸਤੀ ਦੇਣ ਵਾਸਤੇ, ਲੋਕਾਂ ਦੀ ਸਿਹਤ ਬਣਾਉਣ ਵਾਸਤੇ ਇਹ ਸੈਰਗਾਹ ਬਣਾਈ ਗਈ ਸੀ, ਲੇਕਿਨ ਇੱਥੇ ਜਿਹੜਾ ਹੈ ਇਸ ਨੂੰ ਜਿਹੜਾ ਗਲਤ ਇਸਤੇਮਾਲ ਕਰਕੇ ਜਿਹੜਾ ਸਾਡਾ ਯੂਥ ਹੈ ਉਹ ਗਲਤ ਦਿਸ਼ਾ ਵੱਲ ਜਾ ਰਿਹਾ। ਇਸ ਚੀਜ਼ ਨੂੰ ਜ਼ਰੂਰ ਕੰਟਰੋਲ ਹੋਣਾ ਚਾਹੀਦਾ।
ਕਿਉਂ ਨਹੀਂ ਨਗਰ ਕੌਂਸਲ ਇਸ ਪਾਸੇ ਧਿਆਨ ਦਿੰਦੀ?
ਦੇਖੋ, ਨਗਰ ਕੌਂਸਲ ਨੇ ਤੇ ਆਪਣੀ ਡਿਊਟੀ ਕਰਤੀ, ਉਹਨਾਂ ਨੇ ਇੱਕ ਚੌਕੀਦਾਰ ਰੱਖਤਾ। ਚੌਕੀਦਾਰ ਇੱਥੇ ਆਂਦਾ ਜਾਂ ਨਹੀਂ ਆਂਦਾ, ਇਹਨੂੰ ਚੈੱਕ ਕਰਨਾ ਕਿਹਦੀ ਜ਼ਿੰਮੇਵਾਰੀ ਹੈ? ਇਹ ਤੇ ਪ੍ਰਸ਼ਾਸਨ ਦੇਖੇ।
ਸੁਜਾਨਪੁਰ ਦੇ ਵਿੱਚ ਨਗਰ ਕੌਂਸਲ ਵੱਲੋਂ ਸਵਾਮੀ ਵਿਵੇਕਾਨੰਦ ਪਾਰਕ ਬਣਾਈ ਗਈ ਸੀ, ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਉਹ ਨਸ਼ੇ ਦਾ ਅੱਡਾ ਬਣ ਚੁੱਕਿਆ। ਕੀ ਕਹਿਣਾ ਚਾਹੋਗੇ?
ਮੇਰੇ ਧਿਆਨ 'ਚ ਪਹਿਲਾਂ ਵੀ ਆਈ ਸੀ ਇਹ ਗੱਲ ਕਿ ਦੁਪਹਿਰ ਵੇਲੇ ਉੱਥੇ ਕੁਛ ਅਨਸਰ ਆ ਕੇ ਬੈਠੇ ਰਹਿੰਦੇ ਨੇ ਜੀ, ਤੇ ਇਸ ਸੰਬੰਧੀ ਮੇਰੇ ਵੱਲੋਂ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਸੀਗੀ ਕਿ ਜੇਕਰ ਕੋਈ ਇਹੋ ਜਿਹਾ ਅਨਸਰ ਆਉਂਦਾ ਹੈ ਤੇ ਉਹਨੂੰ ਉੱਥੇ ਨਾ ਆਉਣ ਦਿੱਤਾ ਜਾਵੇ ਜੀ।
ਤਾਂ ਦੇਖਣ ਨੂੰ ਮਿਲਦਾ ਨਗਰ ਕੌਂਸਲ ਵੱਲੋਂ ਕੋਈ ਚੌਕੀਦਾਰ ਲਗਾਇਆ ਗਿਆ ਇੱਥੇ?
ਸਾਡੇ ਮਾਲੀ ਉੱਥੇ ਕੰਮ ਕਰਦੇ ਨੇ ਜੀ, ਚੌਕੀਦਾਰ ਵੀ ਅਸੀਂ ਰੱਖਿਆ, ਪਰ ਉਹ ਸ਼ਾਮ ਨੂੰ ਤੇ ਸਵੇਰ ਦੇ ਟਾਈਮ ਹੁੰਦਾ ਹੈ ਜੀ।
ਵਿੱਚ ਘਰ ਜਿਹੜਾ ਗੇਟ ਖੁੱਲ੍ਹਾ ਰਹਿੰਦਾ, ਫਿਰ ਕੌਣ ਜ਼ਿੰਮੇਵਾਰ ਹੁੰਦਾ?
ਦੇਖੋ, ਜਿਹੜਾ ਤੇ ਸਵੇਰ ਤੇ ਸ਼ਾਮ ਦੇ ਟਾਈਮ ਤੇ ਸਾਡਾ ਚੌਕੀਦਾਰ ਉੱਥੇ ਪੱਕਾ ਰਹਿੰਦਾ ਹੀ ਰਹਿੰਦਾ ਹੈ ਜੀ, ਤੇ ਦੁਪਹਿਰ ਵੇਲੇ ਸਾਡੇ ਮਾਲੀ ਹੁੰਦੇ ਨੇ ਉੱਥੇ ਜੀ। ਅਸੀਂ ਇਸੇ ਕੰਮ ਲਈ, ਇਸੇ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਅਸੀਂ ਪੱਕੇ ਉੱਥੇ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਤਾਂ ਕਿ ਕੋਈ ਵੀ ਇਹੋ ਜਿਹਾ ਜਿਹੜਾ ਅਨਸਰ ਹੈ ਅੰਦਰ ਦਾਖਲ ਨਾ ਹੋ ਸਕੇ।
ਤਾਂ ਦੇਖਣ ਨੂੰ ਮਿਲਦਾ ਉੱਥੇ ਕੈਮਰੇ ਲਗਾਏ ਗਏ ਸੀ, ਅੱਜ ਦੀ ਗੱਲ ਕੀਤੀ ਹੈ ਤੇ ਕੈਮਰੇ ਦੇ ਉੱਤੇ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ।
ਹਾਂ, ਮੈਂ ਕਰਵਾਵਾਂਗਾ, ਕੋਸ਼ਿਸ਼ ਕਰ ਰਿਹਾ ਕਿ ਫਿਰ ਅਸੀਂ ਨਵੇਂ ਸਿਰੇ ਤੋਂ ਸਾਰਾ ਕੰਮ ਉੱਥੇ ਸ਼ੁਰੂ ਕਰਵਾਇਆ ਜਾਏ ਤੇ ਇਹਦੀ ਸੁਰੱਖਿਆ ਨੂੰ ਜਿਹੜਾ ਵਧੀਆ ਬਣਾਇਆ ਜਾਏ ਅਸੀਂ।
ਲੋਕਾਂ ਦਾ ਕਹਿਣਾ ਹੈ ਕਿ ਉੱਥੇ ਕਿਹੜੇ ਕੈਮਰੇ ਲਗਾਏ ਗਏ ਸੀ, ਸੁਰੱਖਿਆ ਵਾਸਤੇ ਲਗਾਏ ਗਏ ਸੀ, ਅੱਜ ਕੈਮਰੇ ਨਹੀਂ ਹੈਗੇ, ਲੇਕਿਨ ਉੱਥੇ ਗਲਤ ਪੁੱਠੇ ਸਿੱਧੇ ਕੰਮ ਹੁੰਦੇ ਆ ਤੇ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਹਾਂ, ਦੇਖੋ, ਇਸ ਸੰਬੰਧੀ ਮੈਂ ਆਪਣੇ ਪੱਕੇ ਮੁਲਾਜ਼ਮਾਂ ਦੀ ਡਿਊਟੀ ਉੱਥੇ ਲਗਾ ਦਿੱਤੀ ਹੋਈ ਹੈ ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਜਿਹੜੀ ਹੈ ਨਾ ਵਾਪਰ ਸਕੇ।
ਦੇਖਣ ਨੂੰ ਮਿਲਦਾ ਉੱਥੇ ਕਾਫੀ ਸਮੇਂ ਪਹਿਲੇ ਇੱਕ ਬੂਟਾ ਡਿੱਗ ਗਿਆ, ਵ੍ਰਿਕਸ਼ ਡਿੱਗ ਗਿਆ ਸੀ, ਰਾਤ ਦੇ ਸਮੇਂ ਗੇਟ ਬੰਦ ਹੋ ਜਾਂਦਾ, ਲੇਕਿਨ ਉਹ ਚੋਰ ਰਸਤਾ ਬਣਾਇਆ ਗਿਆ, ਕਿਹਦੇ ਵਾਸਤੇ ਬਣਾਇਆ ਗਿਆ?
ਹਾਂਜੀ, ਉਹ ਬੂਟਾ ਸਾਡਾ ਡਿੱਗਿਆ ਸੀਗਾ। ਅਸੀਂ ਇਸ ਸੰਬੰਧੀ ਜਿਹੜੀ ਹੈ ਮਹਿਕਮੇ ਨੂੰ, ਜੰਗਲਾਤ ਮਹਿਕਮੇ ਨੂੰ ਲਿਖਿਆ ਗਿਆ ਸੀਗਾ ਤੇ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ, ਤੇ ਇਸ ਸੰਬੰਧੀ ਜਿਹੜਾ ਸਾਡੇ ਵੱਲੋਂ ਉਹ ਬੂਟੇ ਨੂੰ ਖਤਮ ਕਰਵਾ ਦਿੱਤਾ ਜਾਏਗਾ, ਉਹਨੂੰ ਚੁੱਕ ਕੇ ਅਸੀਂ ਉਹਦੀ ਕਰ ਦਾਂਗੇ ਉਹਨੂੰ।
ਸਰ, ਇਸ ਸੰਬੰਧੀ ਉਦੋਂ ਮਹਿਕਮੇ ਨਾਲ ਗੱਲਬਾਤ ਕੀਤੀ ਗਈ ਤੇ ਮਹਿਕਮੇ ਨੇ ਕਿਹਾ ਸੀ ਕਿ ਇਹ ਨਗਰ ਕੌਂਸਲ ਦੇ ਅਧੀਨ ਆਉਂਦਾ ਹੈ, ਨਗਰ ਕੌਂਸਲ ਹੀ ਚੁੱਕ ਸਕਦੀ ਹੈ। ਉਹਨਾਂ ਨੇ ਚਿੱਠੀ ਵੀ ਦਿੱਤੀ ਤੁਹਾਨੂੰ, ਲੇਕਿਨ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਇਹ ਇਸ ਸੰਬੰਧੀ ਜਿਹੜਾ ਮੇਰੀ ਨੌਲੇਜ ਨਹੀਂ ਹੈਗਾ, ਤੇ ਫਿਰ ਵੀ ਮੈਂ ਗੱਲ ਕਰਕੇ ਤੇ ਅਸੀਂ ਤੁਰੰਤ ਹੀ ਇੱਕ ਦੋ ਦਿਨ ਦੇ ਵਿੱਚ ਹੀ ਅਸੀਂ ਉਹ ਬੂਟਾ ਉੱਥੋਂ ਹਟਵਾ ਕੇ ਅਸੀਂ ਉਹ ਦੀਵਾਰ ਰਿਪੇਅਰ ਕਰਵਾ ਦਿਆਂਗੇ।
ਦੇਖਣ ਨੂੰ ਮਿਲਦਾ ਬਾਹਰ ਪੁਲਿਸ ਦੀ ਚੌਕੀ ਵੀ ਬਣਾਈ ਗਈ ਹੈ, ਉੱਥੇ ਕੋਈ ਮੁਲਾਜ਼ਮ ਲਗਾਇਆ ਗਿਆ ਸੀ ਪੁਲਿਸ ਦਾ?
ਪੁਲਿਸ ਵਾਲੇ ਤੇ ਜ਼ਿਆਦਾ ਪੁਲਿਸ ਵਾਲੇ ਹੀ ਦੱਸ ਸਕਦੇ ਨੇ ਜੀ।
ਤੁਹਾਡੇ ਵੱਲੋਂ ਲਿਖ ਕੇ ਭੇਜਿਆ ਗਿਆ ਸੀ ਕਿ ਮੁਲਾਜ਼ਮ ਲਗਾਏ ਜਾਣ?
ਹਾਂ, ਸਾਡੇ ਵੱਲੋਂ ਬਹੁਤ ਪਹਿਲਾਂ ਲਿਖ ਕੇ ਭੇਜਿਆ ਗਿਆ ਸੀਗਾ। ਇਸ ਸੰਬੰਧੀ ਜਿਹੜੀ ਹੈ ਸੁਰੱਖਿਆ ਦੇ ਮੱਦੇਨਜ਼ਰ ਅਸੀਂ ਪੂਰੇ ਸ਼ਹਿਰ ਦੇ ਵਿੱਚ ਕੈਮਰੇ ਵੀ ਲਗਵਾਏ ਹੋਏ ਨੇ ਜੀ।
ਸਰ, ਦੇਖਣ ਨੂੰ ਮਿਲਿਆ ਕਿ ਉੱਤੇ ਨਸ਼ੇ ਦੀਆਂ ਕਾਫੀ ਚੀਜ਼ਾਂ ਮਿਲੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਕੀ ਕਾਰਨ ਹੈ?
ਹਾਂ, ਦੇਖੋ, ਦੁਪਹਿਰ ਵੇਲੇ ਕੁਛ ਇਹੋ ਜਿਹੇ ਅਨਸਰ ਆ ਜਾਂਦੇ ਸੀ ਪਹਿਲਾਂ, ਪਰ ਹੁਣ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਅਸੀਂ ਆਪਣਾ ਪੱਕਾ ਸਟਾਫ ਲਗਾ ਦਿੱਤਾ ਹੋਇਆ ਜੀ। ਹੁਣ ਇਹੋ ਜਿਹੀ ਕੋਈ ਘਟਨਾ ਉੱਥੇ ਨਹੀਂ ਹੋ ਸਕਦੀ।
ਜੇ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ?
ਦੇਖੋ, ਇਸ ਸੰਬੰਧੀ ਜੇਕਰ ਕੋਈ ਹੁੰਦੀ ਹੈ ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮਦਦ ਲਵਾਂਗੇ ਅਸੀਂ ਜੀ, ਤਾਂ ਕਿ ਇਹੋ ਜਿਹੀ ਕੋਈ ਵਾਰਦਾਤ ਨਾ ਹੋ ਸਕੇ।
ਕੈਮਰੇ ਕਦੋਂ ਤੱਕ ਐਕਟਿਵ ਕਰਵਾ ਦਿੱਤੇ ਜਾਣਗੇ?
ਹਾਂਜੀ?
ਕੈਮਰੇ ਕਦੋਂ ਤੱਕ ਐਕਟਿਵ ਕਰਵਾ ਦਿੱਤੇ?
ਹਾਂ, ਕੈਮਰੇ ਮੈਂ ਜਲਦੀ ਸ਼ੁਰੂ ਕਰਵਾ ਰਿਹਾ ਜੀ। ਇਸ ਸੰਬੰਧੀ ਮੇਰੇ ਵੱਲੋਂ ਪਹਿਲਾਂ ਵੀ ਜਿਹੜੇ ਆ ਪੂਰੇ ਸ਼ਹਿਰ ਦੇ ਵਿੱਚ ਅਸੀਂ ਕੈਮਰੇ ਲਗਵਾਏ ਹੋਏ ਨੇ 38 ਲੱਖ ਖਰਚ ਕੇ। ਸ਼ਹਿਰ ਦੀਆਂ ਸਾਰੀਆਂ ਮੇਨ ਐਂਟਰੈਂਸ, ਮੇਨ ਜਗ੍ਹਾ ਦੇ ਉੱਪਰ ਸਾਡੇ ਕੈਮਰੇ ਚੱਲ ਰਹੇ ਨੇ ਜੀ, ਜਿਨ੍ਹਾਂ ਦੀ ਕੰਟਰੋਲਿੰਗ ਨਗਰ ਕੌਂਸਲ ਵੱਲੋਂ ਪੁਲਿਸ ਮਹਿਕਮੇ ਨੂੰ ਦਿੱਤੀ ਹੋਈ ਹੈ। ਇਹ ਵੀ ਅਸੀਂ ਜਲਦੀ ਠੀਕ ਕਰਵਾ ਕੇ ਤੇ ਸੁਧਾਰ ਕਰ ਦਾਂਗੇ ਜੀ ਅਸੀਂ।